ਚੱਕੋ ਫਿਰ ਮੁੰਡਿਓ, ਨਵੇਂ ਟਾਈਮ ਦੇ ਨਾਲ ਨਵੀਂ ਸ਼ੁਰੂਆਤ। ਹੁਣ ਆਪਾਂ ਚੱਲੇ ਹਾਂ ਜਿਹੜੀਆਂ ਬਿਲਡਿੰਗਸ ਨਹੀਂ ਆਪਣਾ ਵੇਖੀਆਂ ਪੱਤੇ ਜਿਹੇ ਬਣੇ ਹੋਏ, ਤੇ ਉਹਨਾਂ ਤੇ ਰਾਤ ਨੂੰ LED ਚੱਲਦੀ ਹੈ। ਤਾਂ ਕਰਕੇ ਕੱਲ੍ਹ ਦੀ ਰਾਤ ਤਾਂ ਮੈਂ ਥੱਕਿਆ ਹੋਇਆ ਸੀ, ਕਿਉਂਕਿ ਪਰਸੋਂ ਫਲਾਈਟ ਦੇ ਵਿੱਚ ਲੰਘ ਗਿਆ, ਤਾਂ ਕਰਕੇ ਨਿਕਲਿਆ ਨਹੀਂ ਗਿਆ। ਹੁਣ ਮੈਂ ਨੀਅਰ ਅਬਾਊਟ ਘੰਟਾ ਹੋ ਗਿਆ ਮੈਨੂੰ ਰੈਸਟ ਕਰਦੇ ਨੂੰ। ਰੈਸਟ ਕਰਕੇ ਦੁਬਾਰਾ ਟਰਬਨ ਟਾਈ ਕਰ ਲਈ ਆਪਾਂ, ਕੱਪੜੇ ਚੇਂਜ ਕਰ ਲਏ, because ਸ਼ਾਮ ਨੂੰ ਕਾਫੀ ਜ਼ਿਆਦਾ ਠੰਡ ਹੋ ਜੂਗੀ। ਕੋਟ ਤੁਹਾਨੂੰ ਪਤਾ ਮੈਂ ਲਿਆ ਨਹੀਂ, ਗਲਤੀ ਸਭ ਤੋਂ ਵੱਡੀ। ਤਾਂ ਕਰਕੇ ਇੱਕੋ ਆਪਣੇ ਕੋਲ ਪੂਰੀਆਂ ਬਾਹਾਂ ਵਾਲੀ ਟੀ ਸ਼ਰਟ ਸੀਗੀ, ਸ਼ਰਟ ਕਰ ਲਈ, ਸੋ ਇਹ ਮੈਂ ਵੇਅਰ ਕਰ ਲਈ ਆ। ਹੁਣ ਆਪਾਂ ਚੱਲੇ ਹਾਂ ਨੈਕਸਟ ਟੂਰ ਤੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਓਕੇ ਆ ਮੁੰਡਿਓ, ਫੁਹਾਰੇ ਚੱਲ ਪਏ ਕਹਿੰਦੇ, ਤੇ ਹੁਣ ਆਪਾਂ ਚੱਲੇ ਹਾਂ ਰੈਸਟੋਰੈਂਟ ਵੱਲ। ਸੌਰੀ, ਹਾਂ, ਵੈਸੇ ਜ਼ਿਆਦਾਤਰ ਮੋਸਟਲੀ ਰੈਸਟੋਰੈਂਟ ਹੀ ਕਹਿੰਦੇ ਉਹਨੂੰ। ਹਿਲ ਸਾਈਡ ਹੈ, ਹਿਲ ਸਾਈਡ ਰਿਜ਼ੋਰਟ ਕਹਿੰਦੇ ਆ। ਤੇ ਕੋਈ ਨਾ, ਉਧਰ ਨੂੰ ਚੱਲਦੇ ਆ, ਵਿਖਾਉਂਦੇ ਤੁਹਾਨੂੰ ਹਿਲ ਸਾਈਡ ਰੈਸਟੋਰੈਂਟ। ਹੁਣ ਲਾਈਟਿੰਗ ਚੱਲ ਪਈ ਨਾ, because ਹਨੇਰਾ ਹੋ ਗਿਆ ਕਰਕੇ। ਅਜ਼ਰਬਾਈਜਾਨ ਦੇ ਇਹ ਫਲੈਗ ਹੈ ਜਿਹੜਾ ਇੱਥੇ ਉੱਤੇ ਆਉਂਦਾ, ਪਹਿਲਾਂ ਬੰਦਾ ਹੁੰਦਾ ਨੱਚਣ, ਬੰਦੇ ਦੇ ਹੱਥ 'ਚ ਫਲੈਗ, ਠੀਕ ਹੈ। ਇਹ ਨਾਈਟ ਵੀ ਹੁੰਦਾ ਹੀ ਹੁੰਦਾ ਏ। ਤੇ ਇਹ ਆਪਾਂ ਚੈੱਕ ਕਰਾਂਗੇ ਆਪਣੇ ਇੱਧਰੋਂ ਜਿਹੜਾ ਸੀਪੋਰਟ ਸੀਗਾ, ਸੀਪੋਰਟ ਤੋਂ ਸਿੱਧੀਆਂ ਬਿਲਡਿੰਗਾਂ ਦਿਖਦੀਆਂ, ਕਾਫੀ ਜ਼ਿਆਦਾ ਮਜ਼ੇਦਾਰ ਹੈ ਇਹ, ਠੀਕ ਹੈ। ਜਿਹੜਾ ਇਹਦੇ ਕੋਲੇ ਚੱਲਦੇ ਆ, because ਆਪਾਂ ਨੂੰ ਇੱਥੋਂ ਸਿੱਧਾ ਜਾ ਕੇ ਅੱਗੇ ਉਹ ਪਾਰਕ ਕੋਲੋਂ ਲੈਫਟ ਹੋਣਾ ਪੈਣਾ, ਇਹ ਪਾਰਕਿੰਗ ਕੋਲੇ ਪਹੁੰਚ ਜਾ, ਇਹ ਬਿਲਡਿੰਗ ਕੋਲੇ ਪਹੁੰਚ ਜਾਂਗੇ ਆਪਾਂ। ਹੋਟਲ ਹੈ ਇਹ ਬੇਸਿਕਲੀ। ਚੈੱਕ ਕਰੋ ਕਿੰਨੇ ਢਲਾਣ ਇਹ, ਉਹ ਉੱਥੋਂ ਆਇਆ ਮੈਂ, ਉਹ ਬਿਲਕੁਲ ਨੀਚੇ ਤੋਂ। ਸਾਹ ਸਹੀ ਵਧੀਆ ਯਾਰ ਇੱਧਰ। ਚਲੋ ਅੱਜ ਨਾਈਟ ਵਿਊ ਵੇਖਦੇ ਆ ਬਾਕੂ ਦਾ। This is formula. Okay, ਅੱਗੇ ਢਲਾਣ ਘੱਟ ਸੀ, ਹੁਣ ਪੌੜੀਆਂ ਚੜ੍ਹਨੀਆਂ ਪੈਣੀਆਂ ਯਾਰ, ਕਿਹੋ ਜਿਹੀ ਕਿਸਮਤ ਹੈ ਮੇਰੀ। ਆਹ ਆ ਗਿਆ ਵਿਊ ਇੱਕ। ਚਲੋ ਵਿਊ ਹੀ ਚੈੱਕ ਕਰ ਲੈਂਦੇ ਅੱਜ ਰਾਤ ਕਿੱਦਾਂ ਦਾ ਹੁੰਦਾ, ਕਿੱਦਾਂ ਦਾ ਨਹੀਂ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਯਾਰ। ਇਹਦੇ ਕੋਲੇ ਆ ਗਏ ਜਮਾਂ ਬਿਲਡਿੰਗ ਦੇ, ਬਟ ਬੁਰਾ ਹਾਲ ਹੋ ਕੇ ਆਏ ਆ ਮੁੰਡੇ। ਜਮਾਂ ਟੀਸੀ ਦੇ ਵਿਊ ਚੈੱਕ ਕਰੋ, ਆਪਣਾ ਬਹਿ ਕੇ ਚੈੱਕ ਕਰਾਉਣਾ ਤੁਹਾਨੂੰ। Just look at this, guys, like amazing, like OMG. ਜਮਾਂ ਕੋਲੇ ਪਹੁੰਚ ਗਏ ਆਪਾਂ ਆਪਣੇ। ਕਿਹੜਾ ਸੀ ਉਹ ਯਾਰ, ਮੈਨੂੰ ਨਾਂ ਹੀ ਚੇਤਾ ਭੁੱਲ ਗਿਆ। Flame tower, sorry sorry, flame tower. ਜਮਾਂ ਕੋਲੇ ਪਹੁੰਚ ਗਏ ਆ, ਕੋਲੋਂ ਐਕਸਪਲੋਰ ਕਰਦੇ ਆ। ਉਦੋਂ ਅੱਗੇ ਦੀਆਂ ਲੋਕੇਸ਼ਨਾਂ ਵੀ ਲਾਈਆਂ ਹੋਈਆਂ ਮੇਰੀਆਂ, ਅੱਗੇ ਵੇਖਦੇ ਆ ਕੀ ਕੀ ਐਕਸਪਲੋਰ ਹੁੰਦਾ। ਚੱਕੋ ਮੁੰਡਿਓ, ਆਪਾਂ ਆਪਣੇ ਆ ਗਏ ਫਲੇਮ ਟਾਵਰ ਦੇ ਬਿਲਕੁਲ ਨੀਚੇ। ਹੋ ਬਹੁਤ ਹੰਬ ਗਏ ਯਾਰ, ਬਿਲਕੁਲ ਨੀਚੇ ਆ। ਜੇ ਹੁਣ ਉਹ ਵਿਊ ਚੱਲੇ ਫੇਰ ਨਜ਼ਾਰਾ ਆਊਗਾ। ਹੁਣ ਪਤਾ ਨਹੀਂ ਕਦੋਂ ਵਿਊ ਚੱਲੇ, ਕਦੋਂ ਨਹੀਂ। ਮਾਈ ਬੈਡ। ਚਲੋ ਵੇਟ ਕਰਦੇ ਉਹਨਾਂ ਟਾਈਮ ਕੈਮਰਾ ਓਪਨ ਕਰਕੇ। ਤੇ ਉਹ ਵਿਊ ਆ ਤਾਂ ਗਿਆ, ਬਟ ਇਹ ਮੈਂ ਬਿਲਡਿੰਗ ਦੇ ਰੋਂਗ ਸਾਈਡ ਖੜਾ ਹੋਣ ਕਰਕੇ ਆਪਾਂ ਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ, ਨਾ ਸਮਝ ਆ ਰਿਹਾ। ਵੈਸੇ ਦੂਰੋਂ ਹੀ ਸੋਹਣਾ ਲੱਗਦਾ, ਨੇੜੋਂ ਕੁਝ ਨਹੀਂ ਪਤਾ ਲੱਗ ਰਿਹਾ ਕੀ ਚੱਲ ਰਿਹਾ ਕੀ ਨਹੀਂ। ਓਕੇ, ਆ ਬੰਦਾ ਆ ਗਿਆ, ਉਹਦੇ ਹੱਥ ਵਿੱਚ ਝੰਡਾ ਸੀ। ਚਲੋ ਆਪਾਂ ਅੱਗੇ ਚੱਲਦੇ ਹਾਂ, ਅੱਗੇ ਪਲੇਸਸ ਹੈਗੇ ਆ ਹੋਰ ਵੀ ਵੰਡਰਿੰਗ ਵਾਸਤੇ, ਫੇਰ ਵੇਖਦੇ ਹਾਂ ਕੀ ਬਣਦਾ ਇਹਦਾ। ਬਾਕੀ ਕੋਈ ਨਾ, ਸੀਪੋਰਟ ਤੋਂ ਆਪਾਂ ਵੇਖਾਂਗੇ ਕਿੱਦਾਂ ਦਾ ਵਿਊ ਇਹਦਾ, ਠੀਕ ਹੈ। ਚੈੱਕ ਕਰੋ ਜੀ, This is called Flame Tower. ਬਿਲਕੁਲ ਨੀਚੇ ਫਲੇਮ ਟਾਵਰ ਦੇ। ਮੁੰਡਿਆ, ਇੱਥੇ ਹੈਗੀਆਂ ਮਤਲਬ ਵਧੀਆ ਕਬਰਾਂ, ਠੀਕ ਹੈ। ਜਿਵੇਂ ਇਹਨਾਂ ਦੇ ਫੇਮਸ ਪੀਪਲ ਹੋਏ ਜਾਂ ਕੋਈ ਵੀ ਪ੍ਰੈਜ਼ੀਡੈਂਟ ਵਗੈਰਾ ਹੋਏ, ਉਹਨਾਂ ਦੀ ਜਿਹੜੀਆਂ ਕਬਰਾਂ ਹੈ ਉਹ ਇੱਥੇ ਬਣੀਆਂ ਹੋਈਆਂ। ਪਾਰਕ ਉਸੇ ਵਾਸਤੇ ਮੇਰੇ ਹਿਸਾਬ ਨਾਲ ਹੋਮਲੈਂਡ ਪਾਰਕ ਕਿਹਾ ਜਾਂਦਾ, because of hold of these people. Okay, ਉਹਨੇ ਸ਼ਰਧਾਂਜਲੀ ਜਿਵੇਂ ਕਹਿੰਦੇ ਹੁੰਦੇ ਉਹ ਦਿੱਤੀ ਹੋਈ ਹੈ। That's okay, man, but I feel a fear because of these. I should go lower there, I think so, because I just feel hesitation. Okay, I will go down there. ਮੁੰਡਿਓ, ਨਾਈਟ ਵਿਊ ਦੇ ਵਿੱਚ ਇੰਜੋਇਮੈਂਟ ਹੋ ਰਹੀ ਹੈ ਪਾਰਕ ਦੇ ਵਿੱਚ। ਪਾਰਕ 'ਚ ਹਜੇ ਤੱਕ ਮੈਨੂੰ ਕੋਈ ਵੀ ਬੰਦਾ ਨਹੀਂ ਮਿਲਿਆ, ਕੋਈ ਵੀ ਬੰਦਾ। ਤੇ ਇੰਨੀ ਕੁ ਜ਼ਿਆਦਾ ਮੈਨੂੰ ਫੀਲ ਹੋ ਰਿਹਾ ਥੋੜ੍ਹੀ ਜਿਹੀ ਗੜਬੜ ਹੈ, ਤਾਂ ਕਰਕੇ ਮੈਂ ਛੇਤੀ ਤੋਂ ਛੇਤੀ, ਛੇਤੀ ਤੋਂ ਛੇਤੀ ਪਾਰਕ ਦੇ ਵਿੱਚੋਂ ਨਿਕਲਦੀ ਕਰਨੀ ਹੈ। But I think it's safe because cameras are here, ਕਿਉਂਕਿ ਕੈਮਰਾ ਹੈਗੇ ਕਰਕੇ ਥੋੜ੍ਹੀ ਜਿਹੀ ਹੈਜ਼ੀਟੇਸ਼ਨ ਘੱਟ ਹੈ। ਉਹ ਸ਼ੁਕਰ ਹੈ ਗੱਡੀਆਂ ਦਾ ਆਪਣਾ ਇੱਕ ਪੁਲਿਸ ਦੀ car, policeman. That's why it's called a safe city. But it's also feel some like someone watching me from the trees, so that's why I feel hesitation. So just chill. ਚੱਕੋ ਮੁੰਡਿਓ, ਬ੍ਰਿਜ ਥੱਲੇ ਵਿਊ ਚੈੱਕ ਕਰੋ। ਮਾਮਾ ਮੀਆ। ਤੇ ਹੁਣ ਆਪਾਂ ਚੱਲੇ ਨੀਚੋ, ਨੀਚੋ ਔਰ ਨੀਚੋ। ਜਿੰਨੀ ਮਿਹਨਤ ਕੀਤੀ ਸੀ ਉੱਪਰ ਜਾਣ ਲਈ, ਉਨੀ ਛੇਤੀ ਥੱਲੇ ਜਾਇਆ ਜਾਣਾ। ਦੇਖੋ ਢਲਾਨ ਚੈੱਕ ਕਰੋ, ਇੰਨੀ ਇੱਥੇ ਢਲਾਨ ਹੈ, ਇੱਥੇ ਲੈਵਲ ਹੈ, ਠੀਕ ਹੈ। ਜੇ ਮੈਂ ਪਰੇ ਨੂੰ ਮੂੰਹ ਘੁਮਾਉਣਾ ਨਾ, ਮੱਲੋਂ ਮੱਲੀ ਇਦਾਂ ਲੱਗ ਰਿਹਾ ਵੀ ਮੈਂ ਡਿੱਗੂੰਗਾ। ਹੁਣ ਡਿੱਗ ਗਿਆ, ਹੁਣ ਡਿੱਗ ਗਿਆ, ਠੀਕ ਹੈ। ਉੱਥੋਂ ਸਿੱਧੀ ਐਦਾਂ ਢਲਾਨ ਹੈ। ਚੈੱਕ ਕਰੋ ਯਾਰ, ਮੇਰੇ ਪੈਰ ਨਹੀਂ ਖੜਨ ਡੇ।
ਆ ਦੇਖੋ, ਪਾਣੀ ਵੀ ਬੜੀ ਤੇਜ਼ੀ ਨਾਲ ਲੱਗਿਆ ਹੋਇਆ। ਹਾਂ, ਮੈਂ ਨੀਚੋਂ ਨੀਚੋਂ ਜਾ ਰਿਹਾ। And guys, I'm here and look at this beauty, like wonderful. Just ਏਦਾਂ ਹੀ ਆ ਵੰਡਰਿੰਗ ਕਾਦਾ ਯਾਰ, ਉੱਥੋਂ ਇੱਥੇ ਤੱਕ ਆਉਣ ਤੱਕ ਪਸੀਨਾ ਛੁੱਟ ਗਿਆ। ਦੇਖੋ ਢਲਾਨ ਦੇਖੋ ਕਿੰਨੀ ਆ, ਜੇ ਚੜ੍ਹਨੀ ਪਵੇ ਤੇ ਵੇਖੋ। Just ignore it, man, just. ਛੇਤੀ ਥੱਲੇ ਆਏ ਸੀ, ਹੁਣ ਉਹਨਾਂ ਹੀ ਪੌੜੀਆਂ ਚੜ੍ਹਨੀਆਂ ਪੈਣੀਆਂ। ਬਟ ਫਸਟ ਕੁਛ ਲੈਣੇ ਆ। We have to go there only. ਸਿਰਫ ਤੇ ਸਿਰਫ ਕਾਫੀ ਆ, ਕਾਫੀ। ਰਾਤ ਨੂੰ ਕੀ ਕਰਨਾ, ਭੁੱਖ ਹੀ ਨਹੀਂ, ਭੁੱਖ ਲੱਗੀ ਹੋਈ ਆ, ਬਟ ਉੱਪਰ ਚੱਲ ਕੇ ਵੇਖਦੇ ਕੀ ਬਣਦਾ, ਕਿਹੋ ਜਿਹਾ ਪਲੇਸ ਆ, ਤੁਹਾਨੂੰ ਵਿਖਾਉਣਾ। ਵਿਊ ਚੈੱਕ ਕਰੋ। Just look it, guys, just look. This is called heaven. Okay, now I take a 2 to 3 minutes break. After that I will make a video. Okay.
Yaxshi.
Yaxşı, ha. AUY. Ha? AUY, AUY.
ਆਊਏ।
Bir dənə belə tut.
ਚੱਕੋ ਮੁੰਡਿਓ, ਇਹ ਪਲੇਸ ਆਪਾਂ ਘੁੰਮ ਲਿਆ ਏ ਤੇ ਹੁਣ ਨੈਕਸਟ ਟੂਰ ਵੇਖਦੇ ਆ ਉਹ ਬਿਲਡਿੰਗ ਦਾ। ਉਹ ਹੈਗਾ ਮਾਲ ਤੇ ਉਹ ਹੈਗਾ ਵੀਲ ਆਫ ਆਈ, ਠੀਕ ਹੈ, ਜਿਹਨੂੰ ਆਪਾਂ ਚੰਡੋਲ ਵੀ ਕਹਿ ਦਿੰਦੇ ਆ, ਠੀਕ ਹੈ। ਤੇ ਪਹਿਲਾਂ ਮੈਨੂੰ ਵੀ ਵੇਖਣਾ ਪੈਣਾ ਕਿੱਥੋਂ ਦੀ ਕਿੱਧਰ ਦੀ ਕਿੱਧਰ ਜਾਂਦੇ ਆ। ਪਹਿਲਾਂ ਉਹ 'ਤੇ ਚੱਲਾਂਗੇ, ਜੇ ਚੱਲਦਾ ਹੋਇਆ ਤਾਂ ਉਹ 'ਤੇ ਝੂਟਾ ਲਵਾਂਗੇ, ਨਹੀਂ ਇਹ ਮਾਲ ਹੈ, ਮਾਲ ਦੇ ਵਿੱਚ ਗੇੜਾ ਕੱਢਾਂਗੇ। ਉਦੋਂ ਬਾਅਦ 'ਚੋਂ ਉੱਥੇ ਕਾਰਪੇਟ ਮਿਊਜ਼ੀਅਮ ਆ, ਵੈਸੇ ਹੁਣ ਉਹ ਕਲੋਜ਼ ਹੋ ਗਿਆ ਹੋਊਗਾ, ਸੁਬਾਹ ਸਟਾਰਟ ਹੁੰਦਾ, ਬਟ ਸੁਬਾਹ ਵੇਖਾਂਗੇ ਜੇ ਆ ਗਿਆ ਤਾਂ, ਨਹੀਂ ਆਪਣਾ ਹੋਟਲ ਹੈਗਾ ਉਹ ਉੱਥੇ, ਹੋਟਲ ਚੱਲਾਂਗੇ। ਉਦੋਂ ਬਾਅਦ 'ਚੋਂ, ਉਦੋਂ ਪਹਿਲਾਂ ਪੂਰੇ ਸੀ ਦਾ ਵਿਊ ਵੇਖਾਂਗੇ। ਓਕੇ, that's it. ਮੁੰਡਿਓ, ਉੱਧਰੋਂ ਆ ਕੇ ਸਾਰਾ ਵਿਊ ਵੇਖ ਕੇ ਤੇ ਇੱਥੇ ਆਹ ਬਿਲਡਿੰਗ ਕੁਛ ਦਿਸ ਰਹੀ ਸੀ ਮੈਨੂੰ। ਓ, so many people here. ਚੱਕੋ ਮੁੰਡਿਓ, ਨੈਕਸਟ ਪਲੇਸ ਤੇ ਆ ਗਏ ਆ। ਇੱਥੇ ਚੱਲਦੀ ਆ ਫਾਇਰ ਫੁੱਲ ਨਾਈਟ ਮੇਸਨ ਫੁੱਲ ਡੇ, because of ਸ਼ਰਧਾਂਜਲੀ ਆਪਾਂ ਜਿਵੇਂ ਦਿੰਦੇ ਹਾਂ, ਠੀਕ ਹੈ। ਇਹੋ ਪਲੇਸ ਹੈ ਇਹਨਾਂ ਦਾ, ਸਭ ਤੋਂ ਟੌਪ ਤੇ ਬਣਾਇਆ ਹੋਇਆ ਪਲੇਸ ਹੈ, because ਇੱਧਰ ਸਾਰੇ ਦੇ ਸਾਰੇ ਮਤਲਬ ਜਿਵੇਂ ਆਪਾਂ ਕਹਿ ਦਈਏ ਜਿਹੜੇ ਵੀ ਬੰਦੇ ਆ, ਠੀਕ ਹੈ, ਇਹਨਾਂ ਦੇ ਮਤਲਬ ਜਿਵੇਂ ਆਪਾਂ ਕਹਿ ਦਈਏ ਸਿਪਾਹੀ ਹੋ ਗਏ ਆ, ਹੈ ਨਾ, ਤੇ ਉਹਨਾਂ ਸਾਰਿਆਂ ਦੀਆਂ ਫੋਟੋਆਂ ਵਗੈਰਾ ਇੱਥੇ ਆ ਗਈਆਂ। ਇੱਥੇ ਫਲਾਵਰਸ ਦਿੱਤੇ ਹੋਏ ਆ ਸ਼ਰਧਾਂਜਲੀ ਵਜੋਂ। ਓਕੇ ਆ। ਚੱਕੋ ਮੁੰਡਿਓ, ਨੀਚੇ ਆਪਾਂ ਆ ਗਏ ਆ ਤੇ ਬਾਕੀ ਉਹ ਉੱਥੇ ਅਜੇ ਜਾਣਾ ਨੀਚੇ, ਤੇ ਉਹ ਉੱਪਰੋਂ ਆਪਾਂ ਆਏ ਆ, ਠੀਕ ਹੈ। ਥੱਕ ਗਏ ਯਾਰ, ਨੀਚੇ ਆਉਂਦੇ ਆਉਂਦੇ ਵੀ ਥੱਕ ਗਏ। Just look at this beauty, man. Okay, so now I have to go down. Oh my God, trees. ਯਾਰ ਇੱਕ ਤਾਂ ਨਾ ਮਤਲਬ ਆਦਤ ਪੈ ਗਈ ਆ ਥੋੜ੍ਹੀ ਇੰਗਲਿਸ਼ 'ਚ ਗੱਲ ਕਰਨ ਦੀ, ਕਿਉਂਕਿ ਨਾ ਇੱਥੇ ਇੰਗਲਿਸ਼ ਚੱਲਦੀ ਆ ਜ਼ਿਆਦਾਤਰ, ਦੂਜੀ ਪਤਾ ਨਹੀਂ ਕੀ ਸਪੇਨ ਕੀ ਪਤਾ ਨਹੀਂ ਕਹਿੰਦੇ ਆ ਉਹਨੂੰ, ਠੀਕ ਹੈ, ਲੈਂਗੁਏਜ ਨਹੀਂ ਇੱਥੋਂ ਦੀ, ਤੁਰਕਸ਼ੀ ਆ ਸ਼ਾਇਦ, ਪਤਾ ਨਹੀਂ, ਤੇ ਉਹ ਜਮਾਂ ਹੀ ਨਹੀਂ ਆਉਂਦੀ ਮੈਨੂੰ, ਜਮਾਂ ਹੀ। ਚਲੋ ਬੋਲ ਤਾਂ ਫਿਰ ਵੀ ਬੰਦਾ ਲਊਗਾ, ਹੈ ਨਾ, ਕਿਵੇਂ ਨਾ ਕਿਵੇਂ, because English ਨਾਲ ਥੋੜ੍ਹੀ ਮੈਚਿੰਗ ਕਰਦੀ ਹੈ, ਥੋੜ੍ਹੇ ਵਰਡ ਇੱਧਰ ਉੱਧਰ ਹੈਗੇ ਆ ਉਹਦੇ, ਬਟ ਲਿਖਣੀ ਇੰਪੋਸੀਬਲ ਯਾਰ, ਉਲਟੇ ਆ ਸ਼ਬਦ ਸਾਰੇ ਹੀ ਉਲਟੇ ਆ ਯਾਰ। ਇੱਧਰ no, I think I have to go like this way or this way.
Now what? I can take this path or I can take this way, stairs. So I take stairs one because stairs are easy. I have to just these far from, so take this one. ਇੱਥੋਂ ਤੋਂ ਲੈ ਕੇ ਮੈਨੂੰ ਇੱਥੋਂ ਤੱਕ ਪਹੁੰਚਣ ਤੇ ਸਿਰਫ ਤੇ ਸਿਰਫ ਲੱਗੇ ਸਿਰਫ 25 ਕੁ ਸਕਿੰਟ। ਬਟ ਜੇ ਮੈਂ ਇਹੀ ਲੈਂਦਾ ਲੌਂਗ ਵੇ ਤੇ ਆਪ ਹੀ ਹਿਸਾਬ ਲਾ ਲਓ ਕਿੰਨਾ ਕੁ ਟਾਈਮ ਲੱਗ ਜਾਣਾ ਸੀ ਮੈਨੂੰ। ਤਾਂ ਕਰਕੇ ਆਲਵੇਸ ਟੇਕ ਸਟੇਅਰਸ, ਨਾਟ ਢਲਾਨ। ਵਿਊ ਤਾਂ ਬੜਾ ਵਧੀਆ ਯਾਰ, ਰੀਲ ਰੂਲ ਬਣਾਉਣ ਮੇਰਾ ਇਰਾਦਾ ਰੀਲ ਬਣਾ ਕੇ ਮੁੰਡੇ। ਦੇਖੋ ਮੁੰਡਿਓ, ਮੈਨੂੰ ਨਹੀਂ ਪਤਾ ਇਹ ਹੋਟਲ ਹੈ ਕਿ ਕੀ ਚੀਜ਼ ਹੈ, because ਜੇ ਹੋਟਲ ਹੁੰਦਾ, ਹੋਟਲ ਦੇ ਵਿੱਚ ਕਾਫੀ ਜ਼ਿਆਦਾ ਚਹਿਲ ਪਹਿਲ ਹੁੰਦੀ ਆ। I think ਇਹ ਕੁਛ ਅਸੈਂਬਲੀ ਪੁਆਇੰਟ ਵਗੈਰਾ ਹੈ, ਤਾਂ ਕਰਕੇ ਆਪਾਂ ਇਹਨੂੰ ਇੱਥੇ ਹੀ ਲੀਵ ਕਰਦੇ ਹਾਂ, because ਬਹੁਤ ਜ਼ਿਆਦਾ ਡਰਾਵਨਾ ਫੀਲ ਹੋ ਰਿਹਾ ਯਾਰ ਇੱਥੇ ਆ ਕੇ, ਬਹੁਤ ਹੀ ਜ਼ਿਆਦਾ। ਮੈਂ ਪਹਿਲਾਂ ਉੱਧਰੋਂ ਲੈਣ ਲੱਗਾ ਸਟੇਅਰਸ, ਹੁਣ ਮੈਂ ਲਊਂਗਾ ਪੌੜੀਆਂ ਨੀਚੇ ਜਾਣ ਦੇ ਲਈ, because ਉੱਪਰੋਂ ਵਿਊ ਆਉਂਦਾ ਹੈ ਚੰਗਾ। ਇੱਕ ਹੋਰ ਚੀਜ਼ ਹੈਗੀ, ਆਪਾਂ ਸਨੇਕ ਵੇਖਦੇ ਹੁੰਦੇ ਹਾਂ ਨਾ, ਹਨਾ? ਆਹ ਦੇਖੋ, ਇਹਨੂੰ ਕਹਿੰਦੇ ਆ snake. Just look at this, how slowly he moves, like take one by one by one step. I wanted to just capture it. ਇਹ ਆਪਣੀ ਫਲੈਸ਼ ਤੋਂ ਡਰ ਕੇ ਅੰਦਰ ਵੜ ਕੇ ਬਹਿ ਗਿਆ। ਮਾਂ ਦੇ ਪੁੱਤਾ, ਤੇਰੀ ਤਾਂ ਹੀ ਰੀਲ ਬਣਾਉਣੀ ਸੀਗੀ। Just now I think I just not take it. Okay, see you, bye bye.